ਕਦੇ ਸੋਚਿਆ ਕਿ ਕੋਈ ਇੱਕ ਵਿਚਾਰ ਹਜ਼ਾਰਾਂ ਮੀਲ ਦਾ ਸਫ਼ਰ ਕਿਵੇਂ ਕਰ ਲੈਂਦਾ ਹੈ? ਜਾਂ ਇੱਕ ਮਾਮੂਲੀ ਜਿਹਾ ਧਾਗਾ ਦੋ ਵੱਡੇ-ਵੱਡੇ ਸਾਮਰਾਜਾਂ ਦੀ ਕਿਸਮਤ ਕਿਵੇਂ ਲਿਖ ਸਕਦਾ ਹੈ? ਚਲੋ, ਅੱਜ ਆਪਾਂ ਉਹਨਾਂ ਪੁਰਾਣੇ ਰਾਹਾਂ ਤੇ ਚੱਲਦੇ ਹਾਂ ਜਿੱਥੇ ਸਿਰਫ ਸਮਾਨ ਹੀ ਨਹੀਂ, ਸਗੋਂ ਸੁਪਨੇ, ਵਿਸ਼ਵਾਸ ਤੇ ਗਿਆਨ ਵੀ ਸਫ਼ਰ ਕਰਦੇ ਸੀ। ਇਹ ਉਹਨਾਂ ਯਾਤਰਾਵਾਂ ਦੀ ਕਹਾਣੀ ਹੈ ਜਿਨ੍ਹਾਂ ਨੇ ਸੱਚੀ ਸਾਡੇ ਇਤਿਹਾਸ ਦਾ ਪੂਰਾ ਨਕਸ਼ਾ ਹੀ ਬਦਲ ਕੇ ਰੱਖ ਦਿੱਤਾ।
ਜ਼ਰਾ ਇੱਕ ਪਲ ਲਈ ਇਹਨਾਂ ਸ਼ਬਦਾਂ ਨੂੰ ਮਹਿਸੂਸ ਕਰੋ। ਇਹ ਕੋਈ ਮਾਮੂਲੀ ਲਿਸਟ ਨਹੀਂ ਹੈ। ਇਹ 2000 ਸਾਲ ਪੁਰਾਣੀ ਇੱਕ ਕਵਿਤਾ ਦੇ ਬੋਲ ਨੇ ਜੋ ਦੱਖਣੀ ਭਾਰਤ ਦੇ ਉਸ ਵੇਲੇ ਦੇ ਵਪਾਰ ਦੀ ਇੱਕ ਜਿਉਂਦੀ ਜਾਗਦੀ ਤਸਵੀਰ ਬਣਾਉਂਦੇ ਨੇ। ਹਰ ਲਫ਼ਜ਼ ਇੱਕ ਕਹਾਣੀ ਦੱਸਦਾ ਹੈ, ਅਰਬ ਤੋਂ ਆਏ ਘੋੜਿਆਂ ਦੀ, ਕੇਰਲ ਤੋਂ ਆਈ ਕਾਲੀ ਮਿਰਚ ਦੀ ਤੇ ਦੂਰ ਸਮੁੰਦਰਾਂ ਚੋਂ ਕੱਢੇ ਗਏ ਮੋਤੀਆਂ ਦੀ।
ਤਸਵੀਰ ਬਣਾਓ ਆਪਣੇ ਦਿਮਾਗ 'ਚ ਕਿ ਰੋਮ ਤੋਂ ਆਏ ਵੱਡੇ-ਵੱਡੇ ਜਹਾਜ਼ ਇੱਥੇ ਮਸਾਲਿਆਂ ਤੇ ਕੀਮਤੀ ਪੱਥਰਾਂ ਲਈ ਖੜ੍ਹੇ ਨੇ। ਇਸੇ ਵਪਾਰ ਨੇ ਹੀ ਤਾਂ ਚੋਲ, ਚੇਰ ਤੇ ਪਾਂਡਿਆ ਵਰਗੇ ਰਾਜਵੰਸ਼ਾਂ ਨੂੰ ਇੰਨੀ ਦੌਲਤ ਤੇ ਤਾਕਤ ਦਿੱਤੀ ਸੀ। ਸੋ ਇਹ ਵਪਾਰ ਸਿਰਫ ਪੈਸੇ ਕਮਾਉਣ ਦਾ ਜ਼ਰੀਆ ਨਹੀਂ ਸੀ, ਇਹ ਉਹਨਾਂ ਦੀ ਤਾਕਤ ਦਾ ਅਸਲ ਸੋਮਾ ਸੀ, ਦੁਨੀਆ ਨਾਲ ਜੁੜਨ ਦਾ ਉਹਨਾਂ ਦਾ ਆਪਣਾ ਤਰੀਕਾ।
ਦੇਖੋ, ਸਮੁੰਦਰ ਦੀਆਂ ਲਹਿਰਾਂ ਤਾਂ ਕਹਾਣੀਆਂ ਲੈ ਕੇ ਆਉਂਦੀਆਂ ਹੀ ਸਨ, ਪਰ ਇੱਕ ਅਜਿਹਾ ਰਾਹ ਵੀ ਸੀ ਜੋ ਪਹਾੜਾਂ, ਰੇਗਿਸਤਾਨਾਂ ਤੇ ਕਈ ਸਾਮਰਾਜਾਂ ਨੂੰ ਚੀਰਦਾ ਹੋਇਆ ਜਾਂਦਾ ਸੀ। ਦੁਨੀਆ ਦਾ ਸਭ ਤੋਂ ਮਸ਼ਹੂਰ, ਸਭ ਤੋਂ ਖਤਰਨਾਕ ਤੇ ਹਾਂ, ਸਭ ਤੋਂ ਕੀਮਤੀ ਰਾਹ। ਕਿਹੜਾ ਸੀ ਉਹ?
ਇਸ ਸਵਾਲ ਦਾ ਜਵਾਬ ਇੱਕ ਬਹੁਤ ਹੀ ਨਾਜ਼ੁਕ ਜਿਹੇ ਧਾਗੇ 'ਚ ਲੁਕਿਆ ਹੋਇਆ ਹੈ, ਰੇਸ਼ਮ। ਹਜ਼ਾਰਾਂ ਸਾਲਾਂ ਤੱਕ ਇਸ ਨੂੰ ਬਣਾਉਣ ਦਾ ਤਰੀਕਾ ਚੀਨ ਦਾ ਸਭ ਤੋਂ ਵੱਡਾ ਸੀਕਰੇਟ ਸੀ ਅਤੇ ਇਹ ਇੰਨਾ ਕੀਮਤੀ ਸੀ, ਇੰਨਾ ਜ਼ਿਆਦਾ ਕਿ ਰੋਮ ਦੇ ਬਾਦਸ਼ਾਹ ਇਸ ਲਈ ਮੂੰਹ ਮੰਗਿਆ ਸੋਨਾ ਦੇਣ ਲਈ ਤਿਆਰ ਰਹਿੰਦੇ ਸੀ। ਅਤੇ ਇਸੇ ਇੱਕ ਧਾਗੇ ਨੇ ਉਸ ਮਹਾਨ ਰਾਹ ਨੂੰ ਜਨਮ ਦਿੱਤਾ ਜਿਸ ਨੂੰ ਅਸੀਂ ਅੱਜ ਸਿਲਕ ਰੋਡ ਜਾਂ ਰੇਸ਼ਮ ਮਾਰਗ ਕਹਿੰਦੇ ਹਾਂ।
ਖੈਰ, ਜਿੱਥੇ ਇੰਨੀ ਦੌਲਤ ਹੋਵੇ ਉੱਥੇ ਤਾਕਤ ਦੀ ਖੇਡ ਤਾਂ ਹੋਣੀ ਹੀ ਸੀ, ਹਨਾ? ਸੋਚੋ, ਸੈਂਕੜੇ ਵਪਾਰੀ, ਹਜ਼ਾਰਾਂ ਊਠ ਤੇ ਅਰਬਾਂ ਦਾ ਸਾਮਾਨ, ਇਸ ਸਭ ਤੇ ਕੰਟਰੋਲ ਕੌਣ ਕਰਦਾ ਸੀ? ਕੌਣ ਸੀ ਸੁਨਹਿਰੀ ਸੜਕ ਦਾ ਅਸਲੀ ਬਾਦਸ਼ਾਹ?
ਇਸ ਖੇਡ ਦੇ ਮਾਸਟਰ ਸਨ ਕੁਸ਼ਾਣ। ਮੱਧ ਏਸ਼ੀਆ ਤੋਂ ਆਏ ਇਹ ਲੋਕ ਬੜੇ ਸਿਆਣੇ ਸੀ। ਉਹ ਸਮਝ ਗਏ ਸੀ ਕਿ ਅਸਲੀ ਤਾਕਤ ਸਿਰਫ ਜ਼ਮੀਨਾਂ ਜਿੱਤਣ 'ਚ ਨਹੀਂ, ਬਲਕਿ ਵਪਾਰ ਦੇ ਸਭ ਤੋਂ ਜ਼ਰੂਰੀ ਰਸਤਿਆਂ ਤੇ ਕਬਜ਼ਾ ਕਰਨ 'ਚ ਹੈ। ਤਾਂ ਉਹਨਾਂ ਨੇ ਠੀਕ ਉਸੇ ਜਗ੍ਹਾ ਤੇ ਆਪਣਾ ਸਾਮਰਾਜ ਬਣਾਇਆ ਜਿੱਥੋਂ ਦੀ ਸਿਲਕ ਰੋਡ ਦਾ ਸਭ ਤੋਂ ਅਹਿਮ ਹਿੱਸਾ ਲੰਘਦਾ ਸੀ।
ਉਹਨਾਂ ਦਾ ਤਰੀਕਾ ਬਹੁਤ ਸੌਖਾ ਪਰ ਕਮਾਲ ਦਾ ਸੀ। ਸਿੱਧਾ ਹਿਸਾਬ ਸੀ। ਵਪਾਰੀਆਂ ਨੂੰ ਕਿਹਾ, ਤੁਸੀਂ ਸਾਡੇ ਇਲਾਕੇ ਚੋਂ ਲੰਘੋ, ਸਾਨੂੰ ਥੋੜ੍ਹਾ ਜਿਹਾ ਟੈਕਸ ਦਿਓ ਤੇ ਬਦਲੇ 'ਚ ਅਸੀਂ ਤੁਹਾਡੇ ਕਾਫਲੇ ਨੂੰ ਲੁਟੇਰਿਆਂ ਤੋਂ ਬਚਾਵਾਂਗੇ। ਬਿਲਕੁਲ ਸਹੀ ਸੌਦਾ। ਇਸੇ ਪੈਸੇ ਨਾਲ ਉਹ ਇੰਨੇ ਅਮੀਰ ਹੋ ਗਏ ਕਿ ਉਹਨਾਂ ਨੇ ਭਾਰਤੀ ਉਪਮਹਾਦੀਪ ਵਿੱਚ ਪਹਿਲੀ ਵਾਰ ਸੋਨੇ ਦੇ ਸਿੱਕੇ ਚਲਾਏ, ਜਿਸ ਨਾਲ ਵੱਡਾ ਵਪਾਰ ਕਰਨਾ ਹੋਰ ਵੀ ਸੌਖਾ ਹੋ ਗਿਆ।
ਤਾਂ ਰੇਸ਼ਮ, ਮਸਾਲੇ, ਸੋਨਾ, ਇਹ ਸਭ ਤਾਂ ਠੀਕ ਏ, ਪਰ ਕੀ ਇਹ ਰਾਹ ਸਿਰਫ ਚੀਜ਼ਾਂ ਵਾਲੇ ਬਣੇ ਸੀ ਜਾਂ ਕੋਈ ਅਜਿਹੀ ਚੀਜ਼ ਵੀ ਸਫ਼ਰ ਕਰ ਰਹੀ ਸੀ ਜਿਹੜੀ ਦਿਖਦੀ ਨਹੀਂ ਸੀ ਪਰ ਸੋਨੇ ਚਾਂਦੀ ਤੋਂ ਵੀ ਕਿਤੇ ਵੱਧ ਕੀਮਤੀ ਸੀ? ਚਲੋ, ਹੁਣ ਆਪਾਂ ਕਹਾਣੀ ਦੇ ਸਭ ਤੋਂ ਦਿਲਚਸਪ ਹਿੱਸੇ ਵੱਲ ਚੱਲਦੇ ਹਾਂ। ਵਿਚਾਰ ਕਿਵੇਂ ਸਫ਼ਰ ਕਰਦੇ ਨੇ? ਵਪਾਰੀਆਂ ਦੇ ਕਾਫਲਿਆਂ ਦੇ ਨਾਲ-ਨਾਲ ਇੱਕ ਨਵਾਂ ਵਿਸ਼ਵਾਸ, ਇੱਕ ਨਵਾਂ ਫਲਸਫਾ ਵੀ ਚੁੱਪ-ਚਪੀਤੇ ਇਹਨਾਂ ਰਾਹਾਂ ਤੇ ਸਫ਼ਰ ਕਰ ਰਿਹਾ ਸੀ, ਤੇ ਉਹ ਸੀ ਬੁੱਧ ਧਰਮ।
ਦੇਖੋ, ਸ਼ੁਰੂਆਤ 'ਚ ਨਾ ਬੁੱਧ ਧਰਮ 'ਚ ਮਹਾਤਮਾ ਬੁੱਧ ਦੀ ਕੋਈ ਮੂਰਤੀ ਜਾਂ ਤਸਵੀਰ ਨਹੀਂ ਬਣਾਈ ਜਾਂਦੀ ਸੀ। ਕਲਾਕਾਰ ਉਹਨਾਂ ਨੂੰ ਦਰਸਾਉਣ ਲਈ ਚਿੰਨ੍ਹਾਂ ਦਾ ਇਸਤੇਮਾਲ ਕਰਦੇ ਸੀ, ਜਿਵੇਂ ਕਿ ਉਹਨਾਂ ਦੇ ਗਿਆਨ ਲਈ ਇੱਕ ਰੁੱਖ ਜਾਂ ਉਹਨਾਂ ਦੀ ਮੌਜੂਦਗੀ ਲਈ ਪੈਰਾਂ ਦੇ ਨਿਸ਼ਾਨ। ਪਤਾ ਹੈ ਕਿਉਂ? ਕਿਉਂਕਿ ਮੰਨਿਆ ਜਾਂਦਾ ਸੀ ਕਿ ਉਹਨਾਂ ਦੀ ਸਿੱਖਿਆ ਉਹਨਾਂ ਦੇ ਸਰੀਰ ਤੋਂ ਕਿਤੇ ਵੱਧ ਮਹੱਤਵਪੂਰਨ ਹੈ।
ਪਰ ਫਿਰ ਇੱਕ ਬਹੁਤ ਵੱਡਾ ਬਦਲਾਅ ਆਇਆ। ਬੁੱਧ ਧਰਮ ਦੀ ਇੱਕ ਨਵੀਂ ਸ਼ਾਖਾ ਉੱਭਰੀ, ਜਿਸ ਦਾ ਨਾਂ ਸੀ ਮਹਾਯਾਨ। ਅਤੇ ਇਸ ਦੇ ਤਹਿਤ ਪਹਿਲੀ ਵਾਰ ਕਲਾਕਾਰਾਂ ਨੇ ਮਹਾਤਮਾ ਬੁੱਧ ਦੀਆਂ ਮੂਰਤੀਆਂ ਬਣਾਉਣੀਆਂ ਸ਼ੁਰੂ ਕੀਤੀਆਂ। ਕੁਸ਼ਾਣ ਰਾਜਾ ਕਨਿਸ਼ਕ ਵਰਗੇ ਸ਼ਾਸਕਾਂ ਨੇ ਇਸ ਕੰਮ ਨੂੰ ਬਹੁਤ ਹੱਲਾਸ਼ੇਰੀ ਦਿੱਤੀ। ਇਹ ਤਾਂ ਇੱਕ ਕ੍ਰਾਂਤੀ ਵਰਗਾ ਸੀ, ਜਿਸ ਨੇ ਧਰਮ ਨੂੰ ਆਮ ਲੋਕਾਂ ਦੇ ਹੋਰ ਵੀ ਨੇੜੇ ਲਿਆ ਦਿੱਤਾ।
ਤਾਂ ਇਸ ਨਵੇਂ ਮਹਾਯਾਨ ਧਰਮ 'ਚ ਦੋ ਖਾਸ ਗੱਲਾਂ ਸੀ। ਪਹਿਲੀ ਕਿ ਹੁਣ ਲੋਕ ਬੁੱਧ ਦੀ ਮੂਰਤੀ ਦੀ ਪੂਜਾ ਕਰ ਸਕਦੇ ਸੀ, ਜਿਸ ਨਾਲ ਉਹਨਾਂ ਦਾ ਰਿਸ਼ਤਾ ਆਪਣੇ ਧਰਮ ਨਾਲ ਹੋਰ ਨਿੱਜੀ ਹੋ ਗਿਆ। ਤੇ ਦੂਜੀ, ਬੋਧੀਸਤਵ ਦਾ ਵਿਚਾਰ, ਮਤਲਬ ਉਹ ਗਿਆਨੀ ਲੋਕ ਜੋ ਖੁਦ ਮੁਕਤੀ ਪਾਉਣ ਤੋਂ ਬਾਅਦ ਵੀ ਦੂਜਿਆਂ ਦੀ ਮਦਦ ਲਈ ਧਰਤੀ ਤੇ ਰਹਿਣ ਦਾ ਫੈਸਲਾ ਕਰਦੇ ਨੇ। ਇਹਨਾਂ ਵਿਚਾਰਾਂ ਨੇ ਲੋਕਾਂ ਨੂੰ ਇੰਨਾ ਪ੍ਰਭਾਵਿਤ ਕੀਤਾ ਕਿ ਬੁੱਧ ਧਰਮ ਬਹੁਤ ਤੇਜ਼ੀ ਨਾਲ ਮੱਧ ਏਸ਼ੀਆ, ਚੀਨ ਤੇ ਉਸ ਤੋਂ ਵੀ ਅੱਗੇ ਫੈਲ ਗਿਆ।
ਪਰ ਸੋਚੋ, ਵਿਚਾਰ ਤਾਂ ਹਵਾ 'ਚ ਨਹੀਂ ਉੱਡਦੇ, ਕੋਈ ਤਾਂ ਉਹਨਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਲੈ ਕੇ ਜਾਂਦਾ ਹੋਵੇਗਾ ਨਾ? ਚਲੋ ਹੁਣ ਗੱਲ ਕਰਦੇ ਹਾਂ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਆਪਣੇ ਵਿਸ਼ਵਾਸ ਲਈ ਹਜ਼ਾਰਾਂ ਮੀਲ ਦੇ ਖਤਰਨਾਕ ਸਫ਼ਰ ਕੀਤੇ।
ਇਹਨਾਂ 'ਚੋਂ ਦੋ ਨਾਮ ਬਹੁਤ ਮਸ਼ਹੂਰ ਨੇ, ਫਾਸ਼ਿਆਨ ਤੇ ਸ਼ੁਏਨਜ਼ਾਂਗ। ਇਹ ਚੀਨ ਤੋਂ ਆਏ ਬੌਧੀ ਤੀਰਥ ਯਾਤਰੀ ਸੀ। ਉਹ ਵਪਾਰੀਆਂ ਦੇ ਕਾਫਲਾ ਨਾਲ ਰਲ ਕੇ ਰੇਗਿਸਤਾਨ ਤੇ ਬਰਫ਼ ਨਾਲ ਢਕੇ ਪਹਾੜ ਪਾਰ ਕਰਕੇ ਬੁੱਧ ਦੀ ਧਰਤੀ ਯਾਨੀ ਭਾਰਤ ਆਏ। ਕਿਉਂ? ਤਾਂ ਕਿ ਉਹ ਇੱਥੋਂ ਧਾਰਮਿਕ ਕਿਤਾਬਾਂ ਤੇ ਗਿਆਨ ਇਕੱਠਾ ਕਰਕੇ ਵਾਪਸ ਆਪਣੇ ਦੇਸ਼ ਲਿਜਾ ਸਕਣ।
ਅਤੇ ਇਹ ਸਫ਼ਰ ਕੋਈ ਸੌਖੇ ਨਹੀਂ ਸੀ, ਬਿਲਕੁਲ ਵੀ ਨਹੀਂ। ਫਾਸ਼ਿਆਨ ਨੇ ਖੁਦ ਲਿਖਿਆ ਹੈ ਕਿ ਜਦੋਂ ਉਹ ਸਾਲਾਂ ਬਾਅਦ ਸਮੁੰਦਰ ਦੇ ਰਸਤੇ ਵਾਪਸ ਜਾ ਰਿਹਾ ਸੀ ਤਾਂ ਉਸ ਦਾ ਜਹਾਜ਼ ਇੱਕ ਭਿਆਨਕ ਤੂਫਾਨ 'ਚ ਫਸ ਗਿਆ ਸੀ। ਇਹ ਲਾਈਨਾਂ ਉਸ ਦੇ ਡਰ, ਉਸ ਦੀ ਹਿੰਮਤ ਤੇ ਉਸ ਦੇ ਅਟੁੱਟ ਵਿਸ਼ਵਾਸ ਦੀ ਗਵਾਹੀ ਭਰਦੀਆਂ ਨੇ।
ਪਰ ਰੁਕੋ, ਕਹਾਣੀ ਸਿਰਫ ਬੁੱਧ ਧਰਮ ਦੀ ਨਹੀਂ ਹੈ। ਜਦੋਂ ਇਹ ਯਾਤਰੀ ਇੰਨੀ ਮੁਸ਼ਕਿਲ ਨਾਲ ਭਾਰਤ ਆ ਰਹੇ ਸੀ, ਠੀਕ ਉਸੇ ਵੇਲੇ ਭਾਰਤ ਦੇ ਅੰਦਰ ਵੀ ਵਿਸ਼ਵਾਸ ਦਾ ਇੱਕ ਨਵਾਂ ਰੂਪ ਜਨਮ ਲੈ ਰਿਹਾ ਸੀ। ਇੱਕ ਅਜਿਹੀ ਲਹਿਰ ਜੋ ਧਰਮ ਨੂੰ ਮੰਦਰਾਂ ਦੇ ਔਖੇ ਰੀਤੀ-ਰਿਵਾਜਾਂ ਚੋਂ ਕੱਢ ਕੇ ਸਿੱਧਾ ਆਮ ਆਦਮੀ ਦੇ ਦਿਲ ਤੱਕ ਲੈ ਆਈ।
ਇਸ ਦਾ ਨਾਂ ਸੀ ਭਗਤੀ ਅਤੇ ਇਸ ਦਾ ਵਿਚਾਰ ਬਹੁਤ ਸਿੱਧਾ ਤੇ ਕ੍ਰਾਂਤੀਕਾਰੀ ਸੀ ਕਿ ਰੱਬ ਨੂੰ ਪਾਉਣ ਲਈ ਵੱਡੇ-ਵੱਡੇ ਯੱਗ ਜਾਂ ਪੁਜਾਰੀਆਂ ਦੀ ਲੋੜ ਨਹੀਂ। ਲੋੜ ਹੈ ਤਾਂ ਸਿਰਫ ਸੱਚੇ ਦਿਲੋਂ ਸ਼ਰਧਾ ਦੀ, ਇੱਕ ਨਿੱਜੀ ਪਿਆਰ ਦੀ।
ਅਤੇ ਸਭ ਤੋਂ ਵੱਡੀ ਗੱਲ, ਇਸ ਲਹਿਰ ਨੇ ਧਰਮ ਦੇ ਦਰਵਾਜ਼ੇ ਸਾਰਿਆਂ ਲਈ ਖੋਲ੍ਹ ਦਿੱਤੇ, ਭਾਵੇਂ ਕੋਈ ਕਿਸੇ ਵੀ ਜਾਤ ਦਾ ਹੋਵੇ।
ਇਹ ਭਗਤੀ ਸ਼ਬਦ ਵੀ ਬੜਾ ਕਮਾਲ ਦਾ ਹੈ। ਇਹ ਸੰਸਕ੍ਰਿਤ ਦੇ ਸ਼ਬਦ ਭਜ ਤੋਂ ਆਇਆ ਹੈ, ਜਿਸ ਦਾ ਮਤਲਬ ਹੁੰਦਾ ਹੈ ਵੰਡਣਾ ਜਾਂ ਸਾਂਝਾ ਕਰਨਾ। ਮਤਲਬ ਇਹ ਕੋਈ ਵਨ ਵੇ ਟ੍ਰੈਫਿਕ ਨਹੀਂ ਸੀ। ਇਹ ਭਗਤ ਤੇ ਭਗਵਾਨ ਵਿਚਕਾਰ ਇੱਕ ਦੋ ਤਰਫਾ ਰਿਸ਼ਤਾ ਸੀ, ਜਿੱਥੇ ਇੱਕ ਸ਼ਰਧਾਲੂ ਆਪਣੇ ਦੁੱਖ ਸੁੱਖ ਸਿੱਧਾ ਆਪਣੇ ਰੱਬ ਨਾਲ ਸਾਂਝੇ ਕਰ ਸਕਦਾ ਸੀ।
ਅਤੇ ਜਦੋਂ ਲੋਕਾਂ ਦੇ ਦਿਲਾਂ 'ਚ ਇੰਨੀ ਡੂੰਘੀ ਸ਼ਰਧਾ ਹੋਵੇ, ਤਾਂ ਉਹ ਕਲਾ 'ਚ ਵੀ ਤਾਂ ਝਲਕੇਗੀ ਨਾ। ਹੁਣ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਸਿਰਫ ਪੱਥਰ ਦੇ ਬੁੱਤ ਨਹੀਂ ਸੀ ਰਹੀਆਂ, ਉਹਨਾਂ 'ਚ ਭਾਵਨਾਵਾਂ, ਤਾਕਤ ਤੇ ਦਇਆ ਨੂੰ ਦਰਸਾਇਆ ਜਾਣ ਲੱਗਾ। ਜਿਵੇਂ ਇਸ ਮੂਰਤੀ ਵਿੱਚ ਭਗਵਾਨ ਵਿਸ਼ਨੂੰ ਨੂੰ ਵਰਾਹ ਅਵਤਾਰ 'ਚ ਧਰਤੀ ਨੂੰ ਬਚਾਉਂਦੇ ਦਿਖਾਇਆ ਗਿਆ ਹੈ। ਇਹ ਕਲਾ ਭਗਤੀ ਦੀ ਭਾਵਨਾ ਦਾ ਹੀ ਇੱਕ ਜਿਉਂਦਾ ਜਾਗਦਾ ਸਬੂਤ ਸੀ।
ਤਾਂ ਜਦੋਂ ਆਪਾਂ ਇਹ ਸਭ ਕੁਝ ਦੇਖਦੇ ਹਾਂ ਤਾਂ ਕੀ ਸਮਝ ਆਉਂਦਾ ਹੈ? ਇੱਕ ਰੇਸ਼ਮ ਦਾ ਧਾਗਾ, ਬੁੱਧ ਦੀ ਇੱਕ ਮੂਰਤੀ ਤੇ ਇੱਕ ਭਗਤ ਦਾ ਗੀਤ, ਇਹ ਸਾਰੀਆਂ ਚੀਜ਼ਾਂ ਇੱਕੋ ਹੀ ਪੁਰਾਣੇ ਰਾਹਾਂ ਤੇ ਸਫ਼ਰ ਕਰ ਰਹੀਆਂ ਸਨ। ਸ਼ਾਇਦ ਇਹ ਸਾਨੂੰ ਇਹੀ ਦੱਸਦਾ ਹੈ ਕਿ ਇਨਸਾਨ ਹਮੇਸ਼ਾ ਤੋਂ ਹੀ ਸਿਰਫ ਚੀਜ਼ਾਂ ਦਾ ਲੈਣ ਦੇਣ ਨਹੀਂ ਕਰਦਾ ਆਇਆ, ਬਲਕਿ ਵਿਚਾਰਾਂ ਤੇ ਉਮੀਦਾਂ ਦਾ ਵੀ ਕਰਦਾ ਆਇਆ ਹੈ। ਅਤੇ ਇਹੀ ਲੈਣ ਦੇਣ ਹੀ ਤਾਂ ਹੈ ਜੋ ਸਾਨੂੰ ਇੱਕ ਦੂਜੇ ਨਾਲ ਜੋੜਦਾ ਹੈ, ਉਦੋਂ ਵੀ ਤੇ ਅੱਜ ਵੀ।